ਇਹ ਆ ਜੀ ਕੇ ਐਸ ਵਾਲਿਆਂ ਦਾ ਸੁਪਰ ਸੀਡਰ, ਨੌ ਫੁੱਟਾ, ਪੰਦਰਾਂ ਡਿਸਕਾਂ ਨੇ, ਕੀਮਤ ਦੋ ਲੱਖ ਅੱਸੀ ਹਜ਼ਾਰ, ਮੇਲੇ ਕਰਕੇ ਡਿਸਕਾਊਂਟ ਚੱਲ ਰਿਹਾ ਜੀ ਪੰਜ ਹਜ਼ਾਰ ਰੁਪਏ ਦਾ। ਲਓ ਜੀ, ਬਲੇਡ ਦੀ ਕੁਆਲਿਟੀ ਚੈੱਕ ਕਰ ਲਓ ਜੀ। ਠੀਕ ਆ ਜੀ। ਆ ਗਈ ਆ ਬੀਜ ਤੇ ਖਾਦ ਵਾਲਾ ਜਿਹੜਾ ਚੈਂਬਰ ਆ ਉਹ ਆ ਜੀ। ਆ ਡਿਸਕਾਂ ਨੇ ਆਹ ਲੱਗਿਆ ਹੋਇਆ, ਇਹਦੇ ਤੇ ਇੱਕ ਸਪੈਸ਼ਲ ਫੀਚਰ ਆ ਜੀ। ਇਹ ਪਾਲਿਆਂ ਦੇ ਕੋਲ ਜਿਹੜੀ ਆਹ ਵਾਲੀ ਜਗ੍ਹਾ ਏ, ਆ ਖਾਲੀ ਛੱਡੀ ਹੋਈ ਹੈ ਜੀ, ਦੋ ਉਂਗਲ ਦਾ ਗੈਪ ਹੈ। ਆ ਡਿਸਕਾਂ ਨੇ, ਚੈੱਕ ਕਰੋ।
ਮੈਂ ਤਾਂ ਗੁਰਜੀਤ ਨੂੰ ਪੁੱਛਦਾ ਪਸੰਦ ਆ, ਦੇਖ ਲੈ।
ਹਾਂ, ਮੈਂ ਤਾਂ ਹੁੰਦਾ ਟਰੈਕਟਰ ਹੁੰਦਾ।